ਲਓ ਵੀ ਮਿੱਤਰੋ, ਜਿਹੜੇ ਭਰਾ ਆਪਣੇ ਪੰਜਾਬ ਨਸਲ ਦੀ ਮੱਝੂਕੇ ਖਾਨਦਾਨ ਦੀ ਵਛੇਰੀ ਜਾਂ ਘੋੜੀ ਲੱਭਦੇ ਸੀ, ਉਹਨਾਂ ਲਈ ਅੱਜ ਲਿਆਤੀ ਵਛੇਰੀ। ਤਿੰਨ ਕੁ ਸਾਲ ਦੀ ਘੋੜੀਆਂ 'ਚ ਵੀ ਆਉਂਦੀ ਆ, ਕਿਉਂਕਿ ਸਵਾਰੀ ਦੀ ਵੀ ਪਾਸ ਆ, ਮੇਟ ਵੀ ਹੋਈ ਹੋਈ ਆ, ਮੰਨ ਲਓ ਬਰੀਡਿੰਗ ਦੇ ਲਈ ਵੀ ਸਹੀ ਆ, ਤੇ ਰੰਗ ਵੀ ਨੀਲਾ ਤੇ ਹੱਥਾਂ ਪੈਰਾਂ ਦੀ ਸਾਫ। ਸਾਰੀ ਡਿਟੇਲ ਦਵਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਜੀ। ਛੇ ਜੁਲਾਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ, ਤੇ ਅੱਜ ਤੁਹਾਨੂੰ ਪੰਜਾਬ ਨਸਲ ਦੀ ਮੱਝੂ ਖਾਨਦਾਨ ਦੀ ਚੰਗੀ ਵਛੇਰੀ ਲਿਆਤੀ, ਜਾਇਜ਼ ਮੁੱਲ ਦੀ, ਜਮਾਂ ਘੱਟ ਪੈਸਿਆਂ ਦੀ ਆ, ਤੇ ਮੇਟ ਵੀ ਹੋਈ ਹੋਈ ਆ, ਹਾਈਟ ਵੀ ਸੋਹਣੀ ਆ, ਤੋਰਾ ਤੂਰਾ ਵੀ ਸੋਹਣਾ। ਸਾਰੀ ਡਿਟੇਲ ਦਵਾਂਗੇ। ਸਭ ਤੋਂ ਪਹਿਲਾਂ ਤੁਸੀਂ ਸਾਰੀ ਵੀਡੀਓ ਪ੍ਰੋਪਰ ਦੇਖ ਲਿਓ। ਜੇ ਤੁਹਾਨੂੰ ਬੱਚੀ ਪਸੰਦ ਆਈ ਤਾਂ ਲਾਸਟ ਦੇ ਨੰਬਰ ਦਿੱਤੇ ਹੋਣੇ, ਹੋਰ ਡਿਟੇਲ ਲੈ ਲਓ, ਪਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੀ ਕੋਈ ਭਰਾ ਇੱਦਾਂ ਦਾ ਜਾਨਵਰ ਲੱਭਦਾ ਹੋਵੇ ਉਹਦੀ ਭਾਲ ਖਤਮ ਹੋ ਜੇ, ਉਹਦੇ ਤਾਈਂ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਜੇ। ਤੇ ਕਮੈਂਟ ਜ਼ਰੂਰ ਕਰਨਾ, ਲਾਈਕ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਨਾ, ਕਿਉਂਕਿ ਮਾਰਕੀਟ ਨਾਲੋਂ ਸਸਤਾ ਜਾਨਵਰ ਤੁਹਾਨੂੰ ਆਪਣੇ ਚੈਨਲ 'ਤੇ ਮਿਲੂ। ਤੇ ਦੋਸਤੋ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ ਬੱਚੀ ਦੀ। ਤਿੰਨ ਕੁ ਸਾਲ ਦੋਸਤੋ ਉਮਰ ਆ, ਮੱਝੂ ਕੇ ਖਾਨਦਾਨ ਦੀ ਆ, ਨਾ ਘੋੜੇ ਦੀ ਪੋਤੀ ਆ। ਮਾਂ ਇਹਦੀ ਖਲੀ ਦਾਰਾਪੁਰ ਵਾਲੇ ਦੀ ਦੱਸੀ ਗਈ ਆ, ਉਹ ਆਪਾਂ ਨੂੰ ਜਿਵੇਂ ਓਨਰਾਂ ਨੇ ਦੱਸਿਆ ਉਵੇਂ ਆਪਾਂ ਤੁਹਾਨੂੰ ਦੱਸਤਾ। ਪਰ ਜਿਹੜੀ ਗੱਲ ਆਪਾਂ ਬਾਲ ਭੌਰੀਆਂ ਦੀ ਕਰੀਏ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਨੀਲਾ ਰੰਗ ਆ, ਤਿੰਨ ਕੁ ਸਾਲ ਇਹਦੀ ਉਮਰ ਆ। ਤੇ ਮਿੱਤਰੋ ਗੋਲਡਨ ਰੌਕ ਦੇ ਬੱਚੇ ਤੋਂ ਇਹ ਮੇਟ ਹੋਈ ਹੋਈ ਆ, ਵੀਹ ਬਾਈ ਇੱਕ ਦਿਨ ਮੇਟ ਹੋਈ ਨੂੰ ਹੋਏ ਆ, ਤੇ ਸਵਾਰੀ ਸੂਰੀ ਦੀ ਵੀ ਸਾਊ ਠੰਡੀ ਆ, ਹੱਥਾਂ ਪੈਰਾਂ ਦੀ ਤੁਸੀਂ ਦੇਖ ਸਕਦੇ ਹੋ। ਹਜੇ ਬੱਚੇ ਕਰਕੇ ਸਰੀਰ ਥੋੜ੍ਹਾ ਜਿਹਾ ਲਿੱਸਾ, ਪਰ ਉਹਦਾ ਰੇਟ ਵੀ ਆਪਾਂ ਕਹਿ ਦਈਏ ਹੈ ਨਾ ਜਮਾਂ ਜਾਇਜ਼ ਮੁੱਲ ਦੀ ਆ। ਮੇਟ ਹੋਈ ਹੋਈ ਘੋੜੀ, ਉੱਪਰੋਂ ਮੰਨ ਲਓ ਮੱਝੂ ਦੇ ਖਾਨਦਾਨ ਆਪਣੇ ਪੰਜਾਬ ਨਸਲ ਦੀ ਨੀਲੀ ਹੋ ਰਹੀ ਆ। ਦੇਖੋ ਕਲਰ ਹਜੇ ਚੇਂਜ ਹੋਣਾ, ਹਜੇ ਤਾਂ ਕਲਰ ਇਹਦਾ ਹੋਰ ਵੀ ਚੇਂਜ ਹੋਈ ਜਾਣਾ। ਤੇ ਤਿੰਨ ਪੈਰ ਇਹਦੇ ਚਿੱਟੇ ਆ ਜੀ, ਮੱਥੇ ਫੁੱਲ ਆ, ਕੰਨਾਂ ਕੁੰਨਾਂ ਦੇ ਛੋਟਾ ਕੰਨ ਆ, ਦੇਖੋ ਕੁੰਡੀ ਵਾਲਾ ਕੰਨ ਆ, ਧੌਣ ਲੰਮੀ ਆ, ਲੈਂਥ ਲੁੰਥ ਵੀ ਸੋਹਣੀ ਆ, ਤੇ ਰੰਗ ਰੁੰਗ ਵੀ ਜਿਹੜਾ ਆਪਾਂ ਨੀਲਾ ਡਿੰਪਲ ਸਟੇਜ ਵਾਲਾ ਭਾਲਦੇ ਹੁੰਦੇ ਉਹ 'ਚ ਖੜੀ ਆ ਮੌਕੇ 'ਤੇ। ਬਾਕੀ ਜਿਹੜੇ ਵੀ ਕਿਸੇ ਸੱਜਣ ਦੇ ਪਸੰਦ ਹੋਈ, ਨੰਬਰ ਥੱਲੇ ਚੱਲੀ ਜਾਂਦੇ ਆ, ਸੰਪਰਕ ਕਰ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।